ਸਤਿ ਸ਼੍ਰੀ ਅਕਾਲ ਜੀ, SadeAala Radio ਤੇ ਸਾਰਿਆਂ ਦਾ ਸਵਾਗਤ ਹੈ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਹਰਿਆਣੇ ਦੀ। ਹਰਿਆਣੇ ਦੇ ਵਿੱਚ ਕਹਿੰਦੇ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਨਹੀਂ ਹੋ ਪਾਇਆ।
ਹਾਂ ਬਿਲਕੁਲ ਜੀ, ਆਮ ਆਦਮੀ ਪਾਰਟੀ ਤੇ ਕਾਂਗਰਸ ਰਲ ਕੇ ਚੋਣਾਂ ਲੜ ਸਕਦੇ ਆ, ਇਦਾਂ ਦੇ ਅੰਦਾਜ਼ੇ ਸਨ, ਪਰ ਇਦਾਂ ਦੀ ਗੱਲ ਬਣ ਨਹੀਂ ਸਕੀ। ਕਿਉਂਕਿ ਗੱਲ ਇਹ ਜੀ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਰਮਿਆਨ ਸੀਟਾਂ ਦੀ ਵੰਡ ਨੂੰ ਲੈ ਕੇ ਤੇ ਗੱਲ ਨੇਪਰੇ ਨਹੀਂ ਚੜ੍ਹੀ। ਆਮ ਆਦਮੀ ਪਾਰਟੀ ਇਹ ਚਾਹੁੰਦੀ ਸੀ ਜੀ ਕਿ ਸਾਨੂੰ ਘੱਟੋ ਘੱਟ ਦਸ ਸੀਟਾਂ ਮਿਲਣ ਤੇ ਉਹ ਦਿੰਦੇ ਸੀ ਜੀ ਤਿੰਨ ਸੀਟਾਂ। ਉਹ ਕਹਿੰਦੇ ਵੀ ਦਸਾਂ ਤੋਂ ਨਹੀਂ ਅਸੀਂ ਘਟਣਾ। ਮੀਟਿੰਗ ਇੱਕ ਵਾਰ ਫੇਰ ਹੋਈ ਦੋਵਾਂ ਪਾਰਟੀਆਂ ਦੇ ਆਗੂਆਂ ਦੀ ਤੇ ਉਹ ਕਹਿੰਦੇ ਜੀ ਚਲੋ ਤੁਹਾਨੂੰ ਅਸੀਂ ਪੰਜ ਸੀਟਾਂ ਦੇ ਦਿੰਨੇ ਆ। ਉਹ ਆ ਗਏ ਜੀ ਤਿੰਨਾਂ ਤੋਂ ਪੰਜਾਂ ਦੇ ਉੱਤੇ, ਪਰ ਇਹ ਦਸਾਂ ਤੋਂ ਪੰਜਾਂ ਜਾਂ ਛੇਆਂ ਜਾਂ ਸੱਤਾਂ ਦੇ ਉੱਤੇ ਨਹੀਂ ਆਏ। ਦੂਜੀ ਗੱਲ ਇਹ ਜੀ ਕਿ ਆਮ ਆਦਮੀ ਪਾਰਟੀ ਇਹ ਚਾਹੁੰਦੀ ਸੀ ਕਿ ਜਿਹੜੀਆਂ ਸਾਨੂੰ ਸੀਟਾਂ ਮਿਲਣੀਆਂ ਉਹ ਸਾਨੂੰ ਮਿਲਣ ਜੀ ਉਹ ਜਿਹੜੀਆਂ Punjab ਤੇ ਦਿੱਲੀ ਦੀ ਹੱਦ ਦੇ ਨਾਲ ਲੱਗਦੀਆਂ, ਕਿਉਂਕਿ ਉਹ ਕਹਿੰਦੇ ਜੀ ਦੋਵਾਂ ਸੂਬਿਆਂ 'ਚ ਸਾਡੀ ਸਰਕਾਰ ਹੈ ਤੇ ਇਹਦਾ ਸਾਨੂੰ ਫਰਕ ਪਊਗਾ, ਇਹਦਾ ਸਾਨੂੰ ਅਸਰ ਪਊਗਾ। ਆਮ ਆਦਮੀ ਪਾਰਟੀ ਇਹ ਚਾਹੁੰਦੀ ਸੀ ਕਿ ਸਾਨੂੰ ਮਿਲਣ ਜੀ ਸੀਟਾਂ ਉਸ ਥਾਂ ਦੇ ਉੱਤੇ ਜਿਹੜੀ ਥਾਂ ਦੇ ਉੱਤੇ ਸਾਡੀ ਸਰਕਾਰ ਦਾ ਪ੍ਰਭਾਵ ਹੈਗਾ, ਯਾਨੀ ਕਿ ਜਿਵੇਂ ਹਰਿਆਣੇ ਦੇ ਨਾਲ ਲੱਗਦੀ ਜੀ Punjab ਦੀ ਹੱਦ ਜਿਹੜੀ ਵੀ, ਤੇ Punjab ਦਾ ਅਸਰ ਜਿਹੜਾ ਉੱਥੇ ਵੀ ਜਾਊਗਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇੱਥੇ। ਸੋ ਇਹ ਗੱਲਾਂ ਜਿਹੜੀਆਂ ਉਹ ਮੁੱਖ ਤੌਰ ਤੇ ਸੀਗੀਆਂ, ਪਰ ਹੁਣ ਪਤਾ ਲੱਗਾ ਜੀ ਕਿ ਇੱਥੇ ਦਾਲ ਨਹੀਂ ਗਲੀ, ਇਹ ਗੱਲ ਆ ਜਿਹੜੀ ਉਹ ਖਤਮ ਹੋ ਗਈ ਆ। ਇਸ ਗੱਲ ਦੇ ਵਿੱਚ ਪਤਾ ਲੱਗਾ ਜੀ ਕੋਈ ਨਹੀਂ ਸਹਿਮਤੀ ਬਣ ਸਕੀ ਤੇ ਹੁਣ ਆਮ ਆਦਮੀ ਪਾਰਟੀ ਅੱਡ ਚੋਣ ਲੜੂਗੀ ਤੇ ਕਾਂਗਰਸ ਅੱਡ ਆਪਣੇ ਤੌਰ ਦੇ ਉੱਤੇ ਚੋਣ ਲੜੂਗੀ। ਇਹ ਗੱਲ ਆ ਜਿਹੜੀ ਸਾਰੀ ਦੀ ਸਾਰੀ ਖਤਮ ਹੋ ਗਈ ਆ। ਇਹ ਪਤਾ ਲੱਗਾ ਜੀ ਕਿ ਲੰਘੇ ਕੱਲ੍ਹ ਤਾਂ ਆਮ ਆਦਮੀ ਪਾਰਟੀ ਨੇ ਆਪਣੇ ਹਿੱਸੇ ਦੀਆਂ ਵੀਹ ਸੀਟਾਂ ਦੇ ਉੱਤੇ ਉਮੀਦਵਾਰ ਐਲਾਨ ਵੀ ਦਿੱਤੇ ਆ। ਉਹ ਕਹਿੰਦੇ ਵੀ ਨੱਬੇ ਦੀਆਂ ਨੱਬੇ ਸੀਟਾਂ ਤੇ ਅਸੀਂ ਆਪਦੇ ਬੰਦੇ ਖੜੇ ਕਰਾਂਗੇ। ਉਹਦੇ ਵਿੱਚੋਂ ਵੀਹ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਨੇ ਆਪਦੇ ਉਮੀਦਵਾਰ ਵੀ ਐਲਾਨ ਤੇ ਆ। ਕਹਿਣ ਦਾ ਭਾਵ ਇਹ ਆ ਵੀ ਜਿਹੜੀ ਇਹ ਗੱਲ ਆਪਸ ਦੇ ਵਿੱਚ ਤੜਕ ਹੋ ਗਈ ਆ। ਹੁਣ ਆਮ ਆਦਮੀ ਪਾਰਟੀ ਕਾਂਗਰਸ ਦੀ ਕਿੰਨੀ ਕੁ ਵੋਟ ਖਰਾਬ ਕਰਦੀ ਆ, ਕਾਂਗਰਸ ਆਮ ਆਦਮੀ ਪਾਰਟੀ ਦੀ ਕਿੰਨੀ ਕਰਦੀ ਆ, ਬੀਜੇਪੀ ਨੂੰ ਕਿੰਨਾ ਕੁ ਨਫਾ ਜਾਂ ਨੁਕਸਾਨ ਹੁੰਦਾ, ਇਹ ਵਕਤ ਬਿਆਨ ਕਰੂਗਾ। ਪਰ ਉਹ ਗੱਲ ਖਤਮ ਹੋ ਗਈ ਹੈ ਜਿਹੜੀ ਗੱਲ ਦੀ ਆਸ ਸੀ, ਉਹ ਗੱਲ ਖਤਮ ਹੋ ਗਈ ਹੈ ਜਿਹੜੀ ਗੱਲ ਦੇ ਉੱਤੇ ਪਿਛਲੇ ਚਾਰ ਪੰਜ ਦਿਨਾਂ ਤੋਂ ਮੀਟਿੰਗਾਂ ਚੱਲ ਰਹੀਆਂ ਸੀ। ਕਾਂਗਰਸ ਆਪਣੇ ਹਿੱਸੇ ਦੇ ਉਮੀਦਵਾਰ ਐਲਾਨ ਰਹੀ ਹੈ ਤੇ ਆਮ ਆਦਮੀ ਪਾਰਟੀ ਆਪਣੇ ਹਿੱਸੇ ਦੇ ਲਗਾਤਾਰ ਉਮੀਦਵਾਰ ਐਲਾਨ ਰਹੀ ਆ। ਬੀਜੇਪੀ ਇਹ ਗੱਲ ਕਹਿੰਦੀ ਜੀ ਕਿ ਇਹ ਜਿੱਤ ਸਾਡੀ ਝੋਲੀ 'ਚ ਪੈਣੀ ਆ, ਸਾਡੀ ਜਿੱਤ ਐਤਕੀ ਵੀ ਪੱਕੀ ਆ। ਕਾਂਗਰਸ ਨੂੰ ਇਹ ਲੱਗਦਾ ਜੀ ਕਿ ਐਤਕੀ ਗੱਲ ਸਾਡੀ ਬਣ ਜਾਣੀ ਆ। ਉਹ ਕਹਿੰਦੇ ਵੀ ਐਤਕੀ ਮਾਹੌਲ ਸਾਡੇ ਪੱਖ ਦੇ ਵਿੱਚ ਆ। ਪਤਾ ਨਹੀਂ ਭਾਈ ਆਉਂਦੇ ਸਮੇਂ ਦੇ ਵਿੱਚ ਕਿਹਦੇ ਪੱਖ 'ਚ ਜਾਣਾ ਮਾਹੌਲ, ਕਿਹਦੇ ਖਿਲਾਫ ਜਾਣਾ, ਪਰ ਫਿਲਹਾਲ ਹਰਿਆਣੇ ਦੇ ਵਿੱਚ ਚੋਣ ਦੰਗਲ ਭਖਿਆ ਪਿਆ। ਬੀਜੇਪੀ ਦੇ ਜਿਹੜੇ ਨੇਤਾਵਾਂ ਨੂੰ ਟਿਕਟ ਨਹੀਂ ਮਿਲਦੀ ਉਹ ਮਾਰ ਕੇ ਛੜੱਪਾ ਤੇ ਕਾਂਗਰਸ 'ਚ ਜਾਈ ਜਾਂਦੇ ਆ, ਜਿਨ੍ਹਾਂ ਨੂੰ ਕਾਂਗਰਸ ਦੇ ਵਿੱਚ ਨਹੀਂ ਮਿਲੀ ਉਹ ਛੜੱਪਾ ਮਾਰ ਕੇ ਬਾਹਰ ਆ ਕੇ ਤੇ ਆਜ਼ਾਦ ਖੜੀ ਜਾਂਦੇ ਆ। ਹਾਲਾਤ ਇਹ ਬਣੇ ਪਏ ਆ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਤੇ ਗੱਲ ਇਹ ਹੈ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਵਿਨੇਸ਼ ਫੋਗਾਟ ਤੇ ਬਜਰੰਗ ਪੁਨੀਆ ਕਾਂਗਰਸ ਦੇ ਹੋ ਚੁੱਕੇ ਨੇ, ਕਾਂਗਰਸ 'ਚ ਸ਼ਾਮਲ ਹੋ ਚੁੱਕੇ ਨੇ, ਪਰ ਇੱਕ ਬੜੀ ਚਿੰਤਾਜਨਕ ਖਬਰ ਸਾਹਮਣੇ ਆ ਰਹੀ ਹੈ, ਬਜਰੰਗ ਪੁਨੀਆ ਨੂੰ ਕਹਿੰਦੇ ਕਿ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ।
ਹਾਂ ਬਿਲਕੁਲ ਜੀ, ਬਜਰੰਗ ਪੂਨੀਆ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਤੇ ਇਹ ਗੱਲ ਬਜਰੰਗ ਪੂਨੀਆ ਦੇ ਵੱਲੋਂ ਆਪ ਕਹੀ ਗਈ ਆ। ਬਜਰੰਗ ਪੂਨੀਆ ਦੇ ਵੱਲੋਂ ਮਹੱਤਵਪੂਰਨ ਜਾਣਕਾਰੀ ਦਿੱਤੀ ਗਈ ਆ ਤੇ ਗੱਲ ਅਸਲ ਦੇ ਵਿੱਚ ਇਹ ਆ ਵੀ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਆ ਤੇ ਉਹ ਮੈਨੂੰ ਲੱਗਦਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਕਈ ਤਰ੍ਹਾਂ ਦਾ ਮੋੜ ਕਟਾਉਣਗੇ। ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ ਦੋਵੇਂ ਜਾਣੇ ਪਿਛਲੇ ਦਿਨੀਂ ਕਾਂਗਰਸ ਦੇ ਵਿੱਚ ਚਲੇ ਗਏ ਸੀ, ਦੋਵੇਂ ਮੰਨੇ ਪਰਮੰਨੇ ਰੈਸਲਰ ਆ। ਦੋਵਾਂ ਦਾ ਮੈਂ ਸੋਚਦਾ ਹੁੰਦਾ ਵੀ ਭਲਵਾਨੀ ਖੇਤਰ ਦੇ ਵਿੱਚ ਕੋਈ ਸਾਨੀ ਨਹੀਂ ਹੈਗਾ। ਤੇ ਵਿਨੇਸ਼ ਫੋਗਾਟ ਨੂੰ ਜੁਲਾਣਾ ਵਿਧਾਨ ਸਭਾ ਖੇਤਰ ਤੋਂ ਟਿਕਟ ਮਿਲ ਗਈ ਆ ਤੇ ਬਜਰੰਗ ਪੂਨੀਆ ਨੂੰ ਆਲ India ਕਿਸਾਨ ਕਾਂਗਰਸ ਕਮੇਟੀ ਦਾ ਚੇਅਰਮੈਨ ਬਣਾਇਆ ਗਿਆ। ਬਜਰੰਗ ਨੂੰ ਮੇਰਾ ਖਿਆਲ ਟਿਕਟ ਨਹੀਂ ਮਿਲੂਗੀ, ਉਹਨੂੰ ਇਧਰ ਐਡਜਸਟ ਕਰ ਦਿੱਤਾ ਗਿਆ ਤੇ ਵਿਨੇਸ਼ ਫੋਗਾਟ ਦੇ ਵੱਲੋਂ ਚੋਣ ਲੜੀ ਜਾ ਰਹੀ ਆ। ਹੁਣ ਉਸ ਤੋਂ ਅਗਲੀ ਜਾਣਕਾਰੀ ਮਹੱਤਵਪੂਰਨ ਇਹ ਆ ਵੀ ਬਜਰੰਗ ਪੂਨੀਆ ਦੇ ਵੱਲੋਂ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕਰਵਾਈ ਗਈ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਤੇ ਇਸ ਨੰਬਰ ਤੋਂ ਮੈਨੂੰ ਧਮਕੀਆਂ ਆ ਰਹੀਆਂ। ਉਹਨਾਂ ਨੇ ਇਹ ਵੀ ਪਤਾ ਲੱਗਾ ਜੀ ਕਿ ਆਪਣੀਆਂ ਜਿਹੜੀਆਂ ਧਮਕੀਆਂ ਆ ਰਹੀਆਂ ਉਹ ਨੰਬਰ ਦਾ ਵੀ ਵੇਰਵਾ ਦੇਤਾ। ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਮੇਰੇ ਨਾਲ ਇਸ ਤਰੀਕੇ ਦੇ ਨਾਲ ਪੇਸ਼ ਆਇਆ ਜਾ ਰਿਹਾ ਤੇ ਧਮਕੀਆਂ ਦੇਣ ਵਾਲੇ ਬੰਦੇ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਜਾਂ ਤਾਂ ਕਾਂਗਰਸ ਛੱਡ ਦਿਓ ਤੇ ਜਾਂ ਫਿਰ ਤੁਸੀਂ ਤੇ ਤੁਹਾਡਾ ਪਰਿਵਾਰ ਨਤੀਜੇ ਭੁਗਤਣ ਵਾਸਤੇ ਤਿਆਰ ਬਰ ਤਿਆਰ ਰਹੋ। ਤੇ ਹੁਣ ਉਹਨੇ ਗੱਲ ਕਹੀ ਹੈ ਜੀ ਕਿ ਮੈਂ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕਰਵਾਤੀ ਆ ਤੇ ਮੈਨੂੰ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਖੱਜਲ ਕੀਤਾ ਜਾ ਰਿਹਾ ਤੇ ਪੁਲਿਸ ਪੜਤਾਲ ਕਰੂਗੀ ਵੀ ਭਾਈ ਇਹ ਜਿਹੜਾ ਮਾਮਲਾ ਕੀ ਆ, ਇਸ ਮਾਮਲੇ ਦੇ ਵਿੱਚ ਅੰਦਰ ਲੁਕੀ ਹੋਈ ਸੱਚਾਈ ਕੀ ਆ। ਚਲੋ ਇਸ ਗੱਲ ਦੇ ਹੁਣ ਆਉਂਦੇ ਸਮੇਂ ਦੇ ਵਿੱਚ ਮੁਕੰਮਲ ਜਾਣਕਾਰੀ ਆ ਜਾਊਗੀ। ਪਰ ਗੱਲ ਇਹ ਜੀ ਕਿ ਜੇਕਰ ਇਹ ਸਾਰਾ ਕੁਝ ਇਵੇਂ ਹੀ ਹੈ ਜਿਵੇਂ ਕਿ ਦੱਸਿਆ ਗਿਆ ਤੇ ਬੜੀ ਚਿੰਤਾਜਨਕ ਗੱਲ ਆ। ਕਿਸੇ ਨੇ ਕਿਹੜੀ ਪਾਰਟੀ 'ਚ ਜਾਣਾ, ਕਿਸੇ ਨੇ ਕਿੱਧਰੋਂ ਖੜਨਾ ਕਿੱਧਰੋਂ ਨਹੀਂ ਖੜਨਾ, ਇਹ ਬੰਦੇ ਦੀ ਆਪਣੀ ਨਿੱਜੀ ਤੌਰ ਦੇ ਉੱਤੇ ਮਰਜ਼ੀ ਆ। ਪਰ ਇਸ ਵੇਲੇ ਦੀ ਵੱਡੀ ਖਬਰ ਇਹੀ ਆ ਕਿ ਬਜਰੰਗ ਪੂਨੀਆ ਨੂੰ ਲਗਾਤਾਰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ।
ਜੀ ਟਹਿਣਾ ਸਾਹਿਬ, ਕਾਂਗਰਸ ਦੀ ਗੱਲ ਕਰ ਰਹੇ ਹਾਂ ਤੇ ਆਪਾਂ ਰਾਹੁਲ ਗਾਂਧੀ ਹੋਰਾਂ ਦੀ ਵੀ ਗੱਲ ਕਰ ਲਈਏ। ਟਹਿਣਾ ਸਾਹਿਬ ਕਹਿੰਦੇ ਕਿ ਬਹੁਤ ਵੱਡਾ ਮੁੱਦਾ ਜਿਹੜਾ ਲੋਕਾਂ ਨੂੰ ਲੱਗਦਾ ਸੀ, ਵਿਰੋਧੀਆਂ ਨੂੰ ਲੱਗਦਾ ਸੀ ਕਿ ਪਤਾ ਨਹੀਂ ਕਦੋਂ ਹੱਲ ਹੋਊਗਾ, ਕਦੋਂ ਹੱਲ ਹੋਊਗਾ, ਕਿਉਂਕਿ ਸਾਡੀ ਆਦਤ ਹੈ ਅਸੀਂ ਲੋਕਾਂ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਦਖਲ ਜ਼ਰੂਰ ਦਿੰਦੇ ਹਾਂ, ਉਹ ਮੁੱਦਾ ਹੱਲ ਹੋਣ ਜਾ ਰਿਹਾ ਹੈ, ਰਾਹੁਲ ਗਾਂਧੀ ਹੋਰਾਂ ਦਾ ਵਿਆਹ ਹੋਣ ਜਾ ਰਿਹਾ।
ਹਾਂ ਬਿਲਕੁਲ ਜੀ, ਜਿੰਨੀ ਕੁ ਜਾਣਕਾਰੀ ਮਿਲੀ ਹੈ ਉਹ ਇਹੀ ਹੈ ਕਿ ਬਹੁਤ ਜਲਦ ਤੇ ਇੱਥੋਂ ਦੇ ਜਿਹੜੇ ਹੈਗੇ ਨੇ ਸਾਬਕਾ ਮੁੱਖ ਮੰਤਰੀ ਮਹਾਰਾਸ਼ਟਰ ਦੇ, ਉਹਨਾਂ ਦੀ ਧੀ ਪਰਨੀਤੀ ਦੇ ਨਾਲ ਤੇ ਰਾਹੁਲ ਗਾਂਧੀ ਦਾ ਵਿਆਹ ਹੋ ਜਾਣਾ। ਚੁਰੰਜਾ ਸਾਲ ਦੇ ਇਸ ਵੇਲੇ ਰਾਹੁਲ ਗਾਂਧੀ ਆ ਤੇ ਚੁਤਾਲੀ ਸਾਲ ਦੀ ਇਸ ਵੇਲੇ ਹੈਗੀ ਜੀ ਪਰਨੀਤੀ। ਪਰਨੀਤੀ ਹੈ ਜਿਹੜੀ ਉਹ ਤਿੰਨ ਵਾਰ ਵਿਧਾਨ ਸਭਾ ਦੀ ਮੈਂਬਰ ਰਹੀ, ਯਾਨੀ ਕਿ ਐਮ ਐਲ ਏ ਰਹੀ ਹੈ ਤੇ ਇਸ ਵੇਲੇ ਉਹ ਸੰਸਦ ਮੈਂਬਰ ਹੈ।
ਪ੍ਰਣੀਤੀ ਤੇ ਰਾਹੁਲ ਗਾਂਧੀ ਕਹਿੰਦੇ ਵੀ ਕਾਫੀ ਲੰਮੇ ਸਮੇਂ ਤੋਂ ਸੰਪਰਕ ਦੇ ਵਿੱਚ ਹੈਗੇ ਆ ਤੇ ਬਹੁਤ ਜਲਦ, ਮੈਨੂੰ ਤਾਂ ਲੱਗਦਾ ਵੀ ਨਵੰਬਰ ਮਹੀਨੇ ਵਿੱਚ ਸ਼ਾਇਦ, ਕਹਿੰਦੇ ਸ਼ਾਇਦ ਨਵੰਬਰ ਮਹੀਨੇ ਦੇ ਵਿੱਚ ਇਹਨਾਂ ਦੋਹਾਂ ਦਾ ਵਿਆਹ ਹੋ ਸਕਦਾ। ਚਲੋ ਵਧੀਆ ਗੱਲ ਹੈ ਜੀ, ਵਿਆਹ ਕਰਾਉਂਦੇ ਆ ਨਹੀਂ ਕਰਾਉਂਦੇ ਉਹਨਾਂ ਦੀ ਨਿੱਜੀ ਜ਼ਿੰਦਗੀ ਆ, ਮਰਜ਼ੀ ਉਹਨਾਂ ਦੀ। ਪਰ ਜਿਵੇਂ ਤੁਸੀਂ ਗੱਲ ਕਹੀ ਆ ਵੀ ਸਾਡੇ ਭਾਰਤੀ ਲੋਕਾਂ ਨੂੰ ਤੇ ਖਾਸ ਕਰਕੇ ਭਾਰਤੀ ਮੀਡੀਆ ਦੇ ਵੱਡੇ ਹਿੱਸੇ ਨੂੰ ਇਸ ਗੱਲ ਦਾ ਫਿਕਰ ਬਹੁਤ ਪਿਆ ਰਹਿੰਦਾ ਜੀ, ਕਿਹਦੇ ਬੱਚਾ ਹੋਣ ਵਾਲਾ, ਕਿਹਦਾ ਬ੍ਰੇਕਅਪ ਹੋਣ ਵਾਲਾ, ਕਿਹਦਾ ਤਲਾਕ ਹੋ ਗਿਆ, ਕਿਹਦਾ ਵਿਆਹ ਹੋਣ ਲੱਗਾ, ਕਿਹਦੇ ਨਾਲ ਵਿਆਹ ਹੋਣ ਲੱਗਾ, ਕਿਉਂ ਹੋਣ ਲੱਗਾ, ਦੂਜਾ ਵਿਆਹ ਕੌਣ ਕਰਾਉਣ ਲੱਗਾ। ਤੇ ਜਦੋਂ ਸਾਡੇ ਭਾਰਤੀ ਮੀਡੀਆ ਕੋਲੇ ਕੋਈ ਖਬਰ ਨਾ ਹੋਵੇ ਤੇ ਆਮ ਤੌਰ ਦੇ ਉੱਤੇ ਇੱਕ ਖਬਰ ਆਉਂਦੀ ਹੁੰਦੀ ਹੈ, ਰਾਹੁਲ ਗਾਂਧੀ ਕੀ ਸਲਮਾਨ ਖਾਨ ਕੀ ਸ਼ਾਦੀ ਕਬ ਹੋਗੀ, ਇਹ ਸ਼ਾਦੀ ਕਿਉਂ ਨਹੀਂ ਕਰਵਾਤੇ। ਤੇ ਜੇ ਇਸ ਖਬਰ ਦੇ ਵੱਲ ਨਾ ਧਿਆਨ ਜਾਵੇ ਫਿਰ ਇੱਕ ਨਵੀਂ ਖਬਰ ਹੁੰਦੀ ਹੈ, ਏਲੀਅਨ ਧਰਤੀ ਪਰ ਕਬ ਆਏ ਥੇ। ਆਹ ਦੋ ਖਬਰਾਂ ਸਾਡੇ ਮੀਡੀਆ ਦੇ ਕੋਲੇ ਪੱਕੀਆਂ। ਸੋ ਗੱਲ ਹੈ ਜੀ ਕਿ ਜੇਕਰ ਦੋ ਵਿਆਹਾਂ ਦਾ ਫਿਕਰ ਆ, ਉਹਦੇ ਵਿੱਚੋਂ ਇੱਕ ਵਿਆਹ ਦਾ ਫਿਕਰ ਸਾਡੇ ਭਾਰਤੀ ਮੀਡੀਆ ਨੂੰ ਹੁਣ ਲਾਹ ਦੇਣਾ ਚਾਹੀਦਾ, ਕਿਉਂਕਿ ਇੱਕ ਵਿਆਹ ਤਾਂ ਹੁਣ ਹੋ ਜਾਣਾ, ਫਿਰ ਇੱਕੋ ਹੀ ਵਿਆਹ ਰਹਿ ਜਾਣਾ, ਉਹਦਾ ਫਿਕਰ ਭਾਰਤੀ ਮੀਡੀਆ ਨੂੰ ਕਰਨਾ ਚਾਹੀਦਾ ਵਿਚੋਲਾ ਵਿਚੋਲਾ ਬਣ ਕੇ। ਪਰ ਫਿਲਹਾਲ ਖਬਰ ਇਹੀ ਆ ਕਾਂਗਰਸ ਦੇ ਪਰਿਵਾਰ ਦੇ ਵਿੱਚੋਂ ਕਿ ਭਾਈ ਰਾਹੁਲ ਗਾਂਧੀ ਦਾ ਵਿਆਹ ਹੋ ਜਾਣਾ। ਤੇ ਵੱਡੀ ਗੱਲ ਇਹ ਆ ਵੀ ਭਾਈ ਜਿਹੜੇ ਕੱਲ੍ਹ ਤੱਕ ਬੀਜੇਪੀ ਦੇ ਆਗੂ ਕਹਿੰਦੇ ਸੀ ਇਹ ਤਾਂ ਪੱਪੂ ਹੈ, ਇਸਨੇ ਤਾਂ ਸ਼ਾਦੀ ਵੀ ਨਹੀਂ ਕਰਵਾਈ, ਇਸਕੋ ਕਿਆ ਪਤਾ ਗ੍ਰਸਤੀ ਜੀਵਨ ਕਿਆ ਹੋਤਾ ਹੈ, ਉਹ ਇਹ ਭੁੱਲ ਜਾਂਦੇ ਹੁੰਦੇ ਕਿ ਉਹਨਾਂ ਦੇ ਮੁਖੀ ਵੀ ਜਿਹੜੀ ਉਵੇਂ ਹੀ ਆ। ਤੇ ਰਾਹੁਲ ਗਾਂਧੀ ਨੇ ਹੁਣ ਮੇਰਾ ਖਿਆਲ ਆ ਵੀ ਇਹ ਲਾਂਭਾ ਛੇਤੀ ਲਾਹ ਦੇਣਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਹੁਣ ਆਪਾਂ ਗੱਲ ਕਰਦੇ ਹਾਂ Punjab ਕਾਂਗਰਸ ਦੀ। ਉਧਰ ਕਹਿੰਦੇ ਰੰਧਾਵਾ ਸਾਹਿਬ ਨੇ ਤਾਂ ਸਾਫ਼ ਦੋ ਟੋਕੇ ਗੱਲ ਕਹਿ ਦਿੱਤੀ ਹੈ ਕਿ ਕਾਂਗਰਸ ਛੱਡਣ ਵਾਲੇ ਮੁੜ ਕੇ ਕਾਂਗਰਸ ਦੇ ਵਿੱਚ ਨਹੀਂ ਆ ਸਕਣਗੇ।
ਹਾਂ ਬਿਲਕੁਲ ਜੀ, ਦੇਖੋ ਕਾਂਗਰਸ ਛੱਡਣ ਵਾਲੇ ਜਿਹੜੇ ਮੁੜ ਕੇ ਕਾਂਗਰਸ ਦੇ ਵਿੱਚ ਨਹੀਂ ਆ ਸਕਣਗੇ, ਤੇ ਮੈਂ ਤਾਂ ਇਹ ਸੋਚਦਾ ਨਿੱਜੀ ਤੌਰ ਦੇ ਉੱਤੇ ਵੀ ਆਉਣ ਦੇਣੇ ਵੀ ਨਹੀਂ ਚਾਹੀਦੇ। ਜਿਹੜਾ ਬੰਦਾ ਜਿਹੜੀ ਵੀ ਪਾਰਟੀ ਨੂੰ ਛੱਡ ਕੇ ਆਪਦਾ ਨਫਾ ਨੁਕਸਾਨ ਸੋਚਦਾ ਕਿਸੇ ਹੋਰ ਪਾਸੇ ਨੂੰ ਤੁਰ ਪਿਆ, ਉਹਦੇ ਕੋਲੋਂ ਕਰਾਉਣਾ ਕੀ ਹੈ? ਸਵਾਲਾਂ ਦਾ ਸਵਾਲ ਤਾਂ ਇਹ ਆ ਕਿ ਆਪਾਂ ਉਹਦਾ ਅਚਾਰ ਪਾਉਣਾ ਜਿਹੜੇ ਬੰਦੇ ਦੀ ਪਰਖ ਹੀ ਹੋ ਗਈ ਵੀ ਇਹ ਬੰਦੇ ਨੇ ਤਾਂ ਜੀ ਸਾਡਾ ਹੈ ਹੀ ਨਹੀਂ, ਤੇ ਜੇ ਉਹ ਤੁਹਾਡੇ 'ਚ ਰਹੂਗਾ ਵੀ ਤੁਹਾਡਾ ਨੁਕਸਾਨ ਨਹੀਂ ਕਰੂਗਾ, ਤੁਹਾਡਾ ਫਾਇਦਾ ਥੋੜ੍ਹੀ ਉਹਨੇ ਕਰਨਾ। ਉਹਨੇ ਇਹ ਵੇਖਣਾ ਵੀ ਭਾਈ ਮੈਨੂੰ ਕਿੱਥੋਂ ਕੀ ਮਿਲਦਾ। ਤੇ ਜਦੋਂ ਸਿਆਸਤ ਦੇ ਵਿੱਚ ਇਹ ਵੇਖਿਆ ਜਾਵੇ ਜੀ ਕਿ ਮੈਨੂੰ ਕਿੱਥੋਂ ਕੀ ਮਿਲਦਾ, ਤੇ ਫਿਰ ਬੰਦੇ ਨੇ ਪਾਰਟੀ ਦਾ ਭਲਾ ਨਹੀਂ ਕਰਨਾਗਾ, ਫਿਰ ਉਹਨੇ ਆਪਣਾ ਭਲਾ ਸੋਚਣਾ। ਸੋ ਅਗਲੀ ਗੱਲ ਇਹ ਆ ਵੀ ਭਾਈ ਸੁਖਜਿੰਦਰ ਸਿੰਘ ਰੰਧਾਵਾ, ਜਿਹੜੇ ਕਿ ਆਪਾਂ ਜਾਣਦੇ ਜੀ ਇਸ ਵੇਲੇ ਹੈਗੇ ਨੇ ਸੰਸਦ ਮੈਂਬਰ ਗੁਰਦਾਸਪੁਰ ਤੋਂ, ਉਹਨਾਂ ਦੇ ਵੱਲੋਂ ਮਹੱਤਵਪੂਰਨ ਗੱਲ ਕਹੀ ਗਈ ਆ। ਉਹ ਕਹਿੰਦੇ ਵੀ ਗੱਲ ਦੋ ਟੁੱਕ ਆ, ਬੜੀ ਸਾਫ਼ ਤੇ ਸਪਸ਼ਟ ਆ, ਜਿਹੜੇ ਕਾਂਗਰਸ ਨੂੰ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਛੱਡ ਗਏ ਆਪਣੇ ਕਿਸੇ ਵੀ ਨਿੱਜੀ ਗਰਜ ਦੇ ਕਰਕੇ, ਨਿੱਜੀ ਮਫਾਦ ਦੇ ਕਰਕੇ, ਉਹਨਾਂ ਨੂੰ ਕਾਂਗਰਸ ਦੇ ਵਿੱਚ ਮੁੜ ਕੇ ਨਹੀਂ ਆਉਣ ਦਾ ਮੌਕਾ ਮਿਲੂਗਾ। ਉਹਨਾਂ ਨੇ ਇਹ ਗੱਲ ਕਹਿਤੀ ਆ, ਇਹਨਾਂ ਨੂੰ ਸੱਚੀ ਮੁੱਚੀ ਮੌਕਾ ਮਿਲੂਗਾ ਜਾਂ ਨਹੀਂ ਮਿਲੂਗਾ ਇਹ ਤਾਂ ਹੁਣ ਵਕਤ ਦੱਸੂਗਾ, ਪਰ ਉਹਨਾਂ ਨੇ ਇਹ ਗੱਲ ਦੋ ਟੁੱਕ ਕਹਿਤੀ ਆ। ਉਹ ਕਹਿੰਦੇ ਜੀ ਬਹੁਤ ਹੋ ਗਿਆ, ਕਿਉਂਕਿ ਜਿਹੜੇ ਬੰਦੇ ਪਾਰਟੀ ਛੱਡ ਕੇ ਛੜੱਪਾ ਮਾਰ ਕੇ ਦੂਜੇ ਪਾਲੇ ਚਲੇ ਜਾਂਦੇ ਆ, ਉਹਨਾਂ ਦੇ ਕੋਲੋਂ ਉਹ ਕਹਿੰਦੇ ਜੀ ਕਰਾਉਣਾ ਕੀ ਆ।
ਉਹ ਕਹਿੰਦੇ ਵੀ ਜ਼ਰੂਰਤ ਇਸ ਵਕਤ ਇਸ ਗੱਲ ਨੂੰ ਸਮਝਣ ਦੀ ਆ ਵੀ ਪਾਰਟੀ ਨੂੰ ਵਫਾਦਾਰਾਂ ਦੀ ਲੋੜ ਆ, ਪਾਰਟੀ ਨੂੰ ਹੋਰ ਨਹੀਂ ਕੁਝ ਕਰਨ ਦੀ ਲੋੜ। ਤੇ ਪਾਰਟੀ ਦੇ ਵਿੱਚ ਜਿਹੜੇ ਬੰਦੇ ਆ ਜਾਂਦੇ ਆ ਮੌਕਾ ਤਾੜੂ, ਤੇ ਉਹ ਕਹਿੰਦੇ ਜੀ ਉਹਨਾਂ ਬੰਦਿਆਂ ਦੀ ਅਸੀਂ ਕੋਈ ਕਦਰ ਨਹੀਂ ਕਰਾਂਗੇ, ਉਹਨਾਂ ਬੰਦਿਆਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਹੋਣ ਦਾ ਬਿਲਕੁਲ ਮੌਕਾ ਨਹੀਂ ਮਿਲੂਗਾ। ਸੋ ਵੈਸੇ ਵੀ ਆਪਾਂ ਦੇਖਿਆ ਆ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ, ਉਦੋਂ ਛੱਡ ਛੱਡ ਕੇ ਤੇ ਪਾਰਟੀ ਨੂੰ ਤੇ ਕੋਈ ਬੀਜੇਪੀ ਚਲਾ ਗਿਆ, ਕੋਈ ਆਪ 'ਚ ਚਲਾ ਗਿਆ। ਆ ਪਿੱਛੇ ਜੇ ਜਦੋਂ ਉਹਨਾਂ ਦੀ ਦਾਲ ਨਹੀਂ ਗਲੀ ਉਧਰਲੇ ਪਾਸੇ ਬੀਜੇਪੀ 'ਚ, ਤੇ ਫਿਰ ਪੂਰੇ ਦਾ ਪੂਰਾ ਪੈਕੇਜ ਕਾਂਗਰਸ ਦੇ ਵਿੱਚ ਵਾਪਸ ਆ ਗਿਆ। ਪਰ ਮੇਰਾ ਖਿਆਲ ਆ ਵੀ ਹੁਣ ਇਹਨਾਂ ਲੋਕਾਂ ਦੇ ਬਾਰੇ ਕੋਈ ਫੈਸਲਾ ਹੋਊਗਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਪੇਸ਼ ਹੋਏ ਨੇ ਜੀ ਬੀਬੀ ਜਗੀਰ ਕੌਰ ਤੇ ਪਰਮਿੰਦਰ ਸਿੰਘ ਢੀਂਡਸਾ।
ਹਾਂ ਬਿਲਕੁਲ ਜੀ, ਦੇਖੋ ਹਾਲੇ ਕਈਆਂ ਨੇ ਪੇਸ਼ ਹੋਣਾ ਬਾਕੀ ਆ, ਵੈਸੇ ਪੇਸ਼ ਹੋਣ ਦਾ ਸਿਲਸਿਲਾ ਲਗਾਤਾਰ ਜਾਰੀ ਆ, ਕਿਉਂਕਿ ਇਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਪੇਸ਼ ਹੋਏ, ਫਿਰ ਉਸ ਤੋਂ ਬਾਅਦ ਕਈ ਹੋਰ ਵੀ ਪੇਸ਼ ਹੋਏ, ਕਈਆਂ ਨੇ ਪੇਸ਼ ਹੋਣ ਦੀਆਂ ਗੱਲਾਂ ਇਸ ਤੋਂ ਪਹਿਲਾਂ ਵੀ ਕੀਤੀਆਂ ਸੀ, ਤੇ ਹੁਣ ਨਵੀਂ ਜਾਣਕਾਰੀ ਇਹ ਆਈ ਹੈ ਵੀ ਕਿਸ ਤਰੀਕੇ ਦੇ ਨਾਲ ਕੀ ਕੀ ਹਾਲਾਤ ਬਣੇ ਆ। ਦੂਜੀ ਗੱਲ ਮਹੱਤਵਪੂਰਨ ਇਹ ਆ ਬਈ ਅਕਾਲੀ ਦਲ ਦੇ ਵਿੱਚ ਸਭ ਕੁਝ ਚੰਗਾ ਨਹੀਂ, ਅਕਾਲੀ ਦਲ ਦੇ ਵਿੱਚ ਸਭ ਕੁਝ ਚੰਗਾ ਪਹਿਲਾਂ ਵੀ ਨਹੀਂ ਸੀ, ਅਕਾਲੀ ਦਲ ਦੇ ਵਿੱਚ ਅੱਜ ਵੀ ਚੰਗਾ ਨਹੀਂ ਆ। ਸੁਖਬੀਰ ਸਿੰਘ ਬਾਦਲ, ਮਨਪ੍ਰੀਤ ਸਿੰਘ ਬਾਦਲ, ਉਧਰ ਪਤਾ ਲੱਗਾ ਜੀ ਬਿਕਰਮ ਸਿੰਘ ਮਜੀਠੀਆ, ਸੁੱਚਾ ਸਿੰਘ ਲੰਗਾਹ, ਡਾਕਟਰ ਦਲਜੀਤ ਸਿੰਘ ਚੀਮਾ, ਇਹਨਾਂ ਸਾਰੇ ਜਣਿਆਂ ਨੇ ਹੁਣ ਤੱਕ ਮਾਫੀ ਮੰਗ ਲਈ ਆ, ਯਾਨੀ ਕਿ ਸਪਸ਼ਟੀਕਰਨ ਆਪਣਾ ਦੇਤਾ। ਤੇ ਲੰਘੇ ਕੱਲ ਬੀਬੀ ਜਗੀਰ ਕੌਰ, ਜਿਹੜੇ ਕਿ ਉਸ ਵੇਲੇ ਦੀ ਸਰਕਾਰ ਦੇ ਵਿੱਚ ਮੰਤਰੀ ਸਨ, ਉਹਨਾਂ ਦੇ ਵੱਲੋਂ ਲੰਘੇ ਕੱਲ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਉਦੋਂ ਵਿੱਤ ਮੰਤਰੀ ਸਨ, ਲੰਘੇ ਕੱਲ ਸੋਹਣ ਸਿੰਘ ਠੰਡਲ ਜਿਹੜੇ ਕਿ ਉਸ ਵੇਲੇ ਮੰਤਰੀ ਸਨ, ਇਹਨਾਂ ਦੇ ਵੱਲੋਂ ਵੀ ਭਾਈ ਆਪਣੀ ਮਾਫੀ ਕਹਿ ਦਈਏ ਜਾਂ ਸਪਸ਼ਟੀਕਰਨ ਕਹਿ ਦਈਏ ਉਹ ਦੇ ਦਿੱਤਾ ਗਿਆ। ਦੇਖੋ ਇਹ ਲੋੜ ਵੀ ਆ, ਤੇ ਇਸ ਸਪਸ਼ਟੀਕਰਨ ਤੋਂ ਬਾਅਦ, ਇਹਨਾਂ ਸਪਸ਼ਟੀਕਰਨਾਂ ਤੋਂ ਬਾਅਦ ਇਹ ਤੈਅ ਹੋਊਗਾ ਜੀ ਕਿ ਬਣਦਾ ਕੀ ਆ, ਆਉਂਦੇ ਸਮੇਂ ਦੇ ਵਿੱਚ ਹੁੰਦਾ ਕੀ ਆ। ਸੋ ਦੇਖਦੇ ਹਾਂ ਆਉਂਦੇ ਸਮੇਂ ਦੇ ਵਿੱਚ ਕੀ ਇਸ ਮਸਲੇ ਦੇ ਵਿੱਚ ਮੋੜ ਆਉਂਦਾ। ਜਥੇਦਾਰ ਸਾਹਿਬਾਨ ਦੇ ਉੱਤੇ ਨਿਰਭਰ ਕਰਦੀ ਗੱਲ ਆ, ਉਹ ਇਹਨਾਂ ਸਾਰਿਆਂ ਦੇ ਸਪਸ਼ਟੀਕਰਨ ਆਉਣ ਤੋਂ ਬਾਅਦ ਤੇ ਕੀ ਫੈਸਲਾ ਕਰਦੇ ਆ, ਕੀ ਉਹ ਇਹ ਗੱਲ ਕਹਿੰਦੇ ਵੀ ਭਾਈ ਇਹਨਾਂ ਨੂੰ ਧਾਰਮਿਕ ਸਜ਼ਾ ਲਾਈ ਜਾਂਦੀ ਹੈ, ਜਾਂ ਉਹ ਇਸ ਮਸਲੇ ਦੇ ਵਿੱਚ ਕੋਈ ਹੋਰ ਮਹੱਤਵਪੂਰਨ ਫੈਸਲਾ ਕਰਦੇ ਆ, ਇਹਦੇ ਵੱਲ ਸਭ ਦਾ ਧਿਆਨ ਟਿਕਿਆ ਹੋਇਆ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਪੰਜਾਬੀਆਂ ਦੇ ਬਾਰੇ ਚ ਜਦੋਂ ਇਹੋ ਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਤਾਂ ਸੱਚੀ ਬਹੁਤ ਜ਼ਿਆਦਾ ਸ਼ਰਮਨਾਕ ਖਬਰਾਂ ਹੁੰਦੀਆਂ ਨੇ ਕਿ ਆਖਰਕਾਰ ਅਸੀਂ ਲੋਕ ਕਿਉਂ ਨਹੀਂ ਸਹੀ ਰਸਤੇ ਦੇ ਉੱਪਰ ਤੁਰਦੇ। ਬਿਜਲੀ ਚੋਰੀ ਦਾ ਅੰਕੜਾ Punjab ਦੇ ਵਿੱਚ ਛੱਬੀ ਸੌ ਕਰੋੜ ਰੁਪਏ ਨੂੰ ਵੀ ਪਾਰ ਕਰ ਗਿਆ।
ਤੇ ਇਹ ਇਸ ਦੇ ਬਾਵਜੂਦ ਵੀ ਪਾਰ ਕਰ ਗਿਆ ਵੀ Punjab ਦੇ ਵਿੱਚ ਹਰ ਮੀਟਰ ਦੇ ਪਿੱਛੇ ਛੇ ਸੌ ਯੂਨਿਟ ਬਿਜਲੀ ਮਾਫ ਆ। ਜਦੋਂ Punjab ਦੇ ਵਿੱਚ ਛੇ ਸੌ ਯੂਨਿਟ ਬਿਜਲੀ ਕੱਲੇ ਕੱਲੇ ਘਰ ਨੂੰ ਮਾਫ ਆ, ਇੱਕ ਮੀਟਰ ਹਰ ਘਰ ਦੇ ਵਿੱਚ ਘੱਟੋ ਘੱਟ ਇੱਕ ਮੀਟਰ ਤਾਂ ਲੱਗਾ ਹੀ ਆ, ਪ੍ਰਤੀ ਮੀਟਰ ਛੇ ਸੌ ਯੂਨਿਟ ਬਿਜਲੀ ਮਾਫ ਆ, ਮਹੀਨੇ ਦੀ ਤਿੰਨ ਸੌ ਯੂਨਿਟ, ਦੋ ਮਹੀਨਿਆਂ ਦੀ ਛੇ ਸੌ ਯੂਨਿਟ, ਦਿਨ ਦੀ ਦਸ ਯੂਨਿਟ ਬਿਜਲੀ ਮਾਫ ਆ।
ਇਸ ਦੇ ਬਾਵਜੂਦ ਪੰਜਾਬੀਆਂ ਨੇ ਬੇਈਮਾਨੀ ਤੇ ਹੇਰਾਫੇਰੀ ਦਾ ਰਿਕਾਰਡ ਪੈਦਾ ਕਰਤਾ। ਪੱਟੀ ਖੇਤਰ ਦੇ ਵਿੱਚ ਸਭ ਤੋਂ ਵੱਧ ਬਿਜਲੀ ਚੋਰ ਆ। ਪੱਟੀ ਡਿਵੀਜ਼ਨ ਦੇ ਵਿੱਚ ਸਾਲਾਨਾ ਇੱਕ ਸੌ ਚੁਤਾਲੀ ਕਰੋੜ ਰੁਪਏ ਦੀ ਬਿਜਲੀ ਚੋਰੀ ਹੁੰਦੀ ਹੈ। Punjab ਦੇ ਵਿੱਚ ਪੱਟੀ, ਜੀਰਾ, ਭਿੱਖੀਵਿੰਡ ਤੇ amritsar ਪੱਛਮੀ, ਇਹੋ ਜਿਹੀਆਂ ਡਿਵੀਜ਼ਨਾਂ ਜਿਹੜੀਆਂ ਬਿਜਲੀ ਚੋਰੀ ਦੇ ਰੈੱਡ ਜ਼ੋਨ ਦੇ ਵਿੱਚ ਆਉਂਦੀਆਂ, ਇਹਨਾਂ ਚਾਰ ਡਿਵੀਜ਼ਨਾਂ ਦੇ ਵਿੱਚ ਪੰਜ ਸੌ ਵੀਹ ਕਰੋੜ ਰੁਪਏ ਦੀ ਸਾਲਾਨਾ ਬਿਜਲੀ ਚੋਰੀ ਹੁੰਦੀ ਹੈ। ਤੇ ਜਿਹੜਾ ਪਤਾ ਲੱਗਾ ਜੀ ਕਿ ਬਾਘਾ ਪੁਰਾਣਾ ਜਿਹੜਾ Punjab ਦੇ ਵਿੱਚ, ਤੇ ਉਹ ਵੀ ਅੱਵਲ ਲੋਕਾਂ ਦੇ ਵਿੱਚ ਆਉਂਦਾ, ਅੱਵਲ ਨੰਬਰਾਂ ਦੇ ਵਿੱਚ ਆਉਂਦਾ। ਇੱਥੇ ਨੜਿਨਵੇਂ ਕਰੋੜ ਰੁਪਏ ਤੋਂ ਵੱਧ ਦੀ ਸਾਲਾਨਾ ਬਿਜਲੀ ਚੋਰੀ ਹੁੰਦੀ ਹੈ। ਸਾਲਾਨਾ ਚੋਰੀ ਦੇ ਮਾਮਲੇ ਦੇ ਵਿੱਚ ਜਲਾਲਾਬਾਦ ਵੀ ਮੂਹਰੇ ਆ। ਜਲਾਲਾਬਾਦ ਡਿਵੀਜ਼ਨ ਦੇ ਵਿੱਚ ਚੁਰਾਨਵੇਂ ਕਰੋੜ ਤੇ ਤਰਾਨਵੇਂ ਲੱਖ ਦੀ ਬਿਜਲੀ ਚੋਰੀ ਹੋਈ ਹੈ। ਜਿਹੜੇ ਰਮਨ ਅਰੋੜਾ, ਜਿਹੜੇ ਸੌਰੀ ਅਮਨ ਅਰੋੜਾ ਜਿਹੜੇ ਕਿ ਕੈਬਨਿਟ ਮੰਤਰੀ ਆ, ਇਹਨਾਂ ਦਾ ਖੇਤਰ ਸੁਨਾਮ ਆ। ਸੁਨਾਮ ਡਿਵੀਜ਼ਨ ਦੇ ਵਿੱਚ ਚਾਲੀ ਕਰੋੜ ਦੀ ਬਿਜਲੀ ਸਾਲਾਨਾ ਚੋਰੀ ਹੋ ਰਹੀ ਹੈ। ਕੁਲਦੀਪ ਸਿੰਘ ਧਾਲੀਵਾਲ ਹੋਰਾਂ ਦਾ ਹਲਕਾ ਅਜਨਾਲਾ, ਇਹਨਾਂ ਦੇ ਡਿਵੀਜ਼ਨ ਦੇ ਵਿੱਚ ਸਾਲਾਨਾ ਨੱਬੇ ਕਰੋੜ ਦੀ ਬਿਜਲੀ ਚੋਰੀ ਹੋ ਰਹੀ ਹੈ। ਸੋ ਇਸ ਤਰੀਕੇ ਦੇ ਨਾਲ ਹੋਰ ਵੀ ਥਾਵਾਂ ਤੋਂ ਵੇਰਵੇ ਆਏ ਆ। ਸੋ ਮਤਲਬ ਇਹ ਜੀ ਕਿ Punjab ਦੇ ਲੋਕਾਂ ਦੇ ਸੁਭਾਅ ਦੇ ਵਿੱਚ ਬੇਈਮਾਨੀ ਆ, ਜਿਹੜੀ ਨਾ ਕੁੰਡੀ ਲਾਉਣੀ, ਆਪਦਾ ਕਿਰਦਾਰ ਆ ਜਿਹੜਾ ਉਹ ਬਸ ਇੰਨੇ ਕੁ ਦੇ ਵਿੱਚ ਹੀ ਵੇਚ ਦੇਣਾ, ਖਤਮ ਕਰ ਲੈਣਾ, ਵੀ ਇੱਥੋਂ ਵੀ ਕੁੰਡੀ ਲਾ ਲਈ, ਉਹਦੇ ਚੋਂ ਵੀ ਚੋਰੀ ਕਰ ਲਈ, ਉਧਰੋਂ ਵੀ ਚੋਰੀ ਕਰ ਲਈ, ਫਿਰ ਵੀ ਮਰੂ ਮਰੂ ਕਰਨਾ, ਮਾਰੇ ਗਏ ਲੁੱਟੇ ਗਏ, ਇਹ ਵੀ ਨਾਲ ਨਾਲ ਕਰੀ ਜਾਣਾ, ਸਰਕਾਰਾਂ ਨਹੀਂ ਚੰਗਾ, ਫਲਾਣਾ ਨਹੀਂ ਚੰਗਾ, ਡਰਾਮੇ ਕਰੀ ਜਾਣੇ ਆ। ਪਰ Punjab ਦੇ ਲੋਕ ਭਾਈ ਆਪ ਵੀ ਨਹੀਂ ਚੰਗੇ। Punjab ਦੇ ਲੋਕ ਜੇ ਮੁਫਤ ਦੇ ਵਿੱਚ ਬਿਜਲੀ ਮਿਲਣ ਦੇ ਬਾਵਜੂਦ ਤੇ ਹਾਲੇ ਵੀ ਬਿਜਲੀ ਚੋਰੀ ਕਰਦੇ, ਫਿਰ ਤਾਂ ਲਾਹਨਤ ਹੀ ਹੈ ਜੀ।
ਬਿਲਕੁਲ ਸਹੀ ਕਿਹਾ ਟਹਿਣਾ ਸਾਹਿਬ। ਇੱਕ ਪਾਸੇ ਇਹ ਖਬਰ ਤੇ ਦੂਸਰੇ ਪਾਸੇ ਜਿਹੜਾ ਬੱਸ ਦੇ ਕਿਰਾਏ ਦੇ ਵਿੱਚ ਵਾਧਾ ਕੀਤਾ ਗਿਆ, ਇਹਨੂੰ ਲੈ ਕੇ ਕਹਿੰਦੇ ਸਿਆਸਤ ਬਹੁਤ ਜ਼ਿਆਦਾ ਭਖੀ ਹੋਈ ਹੈ।
ਹਾਂ ਬਿਲਕੁਲ ਜੀ, ਦੇਖੋ ਸਿਆਸਤ ਭਖੀ ਹੋਈ ਇਸ ਕਰਕੇ ਆ ਕਿਉਂਕਿ ਸਿਆਸੀ ਲੋਕਾਂ ਨੂੰ ਮੁੱਦਾ ਮਿਲ ਗਿਆ। ਵੈਸੇ ਤਾਂ Punjab ਦੇ ਲੋਕਾਂ ਨੂੰ ਮੈਂ ਤਾਂ ਇਹ ਲਾਹਨਤ ਪਾਉਣਾ ਵੀ ਤੁਸੀਂ ਲਾਇਕ ਇਸੇ ਹੀ ਹੋ, ਤੁਹਾਡੇ ਨਾਲ ਹੋਣੀ ਤਾਂ ਇਵੇਂ ਚਾਹੀਦੀ ਹੈ, ਤਾਂ ਤੁਹਾਨੂੰ ਅਕਲ ਆਊਗੀ ਮਾੜੀ ਮੋਟੀ, ਨਹੀਂ ਤਾਂ ਫਿਰ ਤੁਹਾਡਾ ਕੰਮ ਤਾਂ ਖਰਾਬ ਵੈਸੇ ਹੀ ਹੈ। ਪਰ ਗੱਲ ਇਹ ਜੀ ਕਿ ਇਸ ਵੇਲੇ ਜਿਹੜੀ ਵੱਡੀ ਖਬਰ ਆ ਉਹ ਇਹੀ ਹੈ ਜੀ ਕਿ Punjab ਦੇ ਵਿੱਚ ਤੇਈ ਪੈਸੇ ਤੋਂ ਲੈ ਕੇ ਛਿਆਲੀ ਪੈਸੇ ਪ੍ਰਤੀ ਕਿਲੋਮੀਟਰ ਬੱਸਾਂ ਦੇ ਸਫ਼ਰ ਦੇ ਵਿੱਚ ਵਾਧਾ ਹੋਇਆ ਤੇ ਜਿਹਦੇ ਕਰਕੇ ਸਿਆਸਤ ਭਖ ਗਈ ਹੈ। ਕਾਂਗਰਸ ਤੇ ਅਕਾਲੀ ਦਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰ ਰਹੇ ਆ। ਉਹ ਇਹ ਗੱਲ ਕਹਿੰਦੇ ਆ ਵੀ ਭਾਈ ਇੱਦਾਂ ਗੱਲ ਬਰਦਾਸ਼ਤ ਨਹੀਂ ਹੋਊਗੀ, ਤੇ ਇਹ ਗੱਲ ਉਹ ਕਹਿੰਦੇ ਜੀ ਬਿਲਕੁਲ ਧੱਕਾ ਤੇ ਧੋਖਾ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ। ਬਾਕੀ ਗੱਲ ਸਮਾਂ ਦੱਸੂਗਾ ਜੀ ਇਸ ਮਸਲੇ ਦੇ ਵਿੱਚ ਕੀ ਕੀ ਨਵੇਂ ਮੋੜ ਆਉਂਦੇ ਆ। ਪਰ ਗੱਲ ਇਹ ਜੀ ਕਿ Punjab ਦੇ ਲੋਕਾਂ ਨੇ, ਖਾਸ ਕਰਕੇ ਔਰਤਾਂ ਨੇ, ਸਰਕਾਰੀ ਬੱਸਾਂ ਦੇ ਵਿੱਚ ਮੌਜਾਂ ਵੀ ਬਹੁਤ ਮਾਣੀਆਂ। ਚਾਹੀਦਾ ਸਰਕਾਰਾਂ ਨੂੰ ਇਹ ਆ ਕਿ ਮਹਿਕਮੇ ਨੂੰ ਜਿਉਂਦਾ ਰੱਖਣ ਦੇ ਲਈ ਇਹ ਉੱਦਮ ਕੀਤੇ ਜਾਣ ਕਿ ਭਾਈ ਇਹ ਜਿਹੜਾ ਭਾੜਾ ਸਸਤਾ ਹੋਊਗਾ ਪਰ ਮੁਫਤ ਕਿਸੇ ਨੂੰ ਨਹੀਂ ਹੋਊਗਾ। ਚਾਹੀਦਾ ਇਹ ਜੀ ਕਿ ਪੰਜਾਹ ਸਾਲ ਤੋਂ ਉੱਤੇ ਦੀਆਂ ਔਰਤਾਂ, ਜਾਂ ਵਿਦਿਆਰਥਣਾਂ ਜਾਂ ਜਿਹੜੇ ਅਸਲ ਲੋੜਵੰਦ ਆ, ਅਪਾਹਜ ਆ, ਉਹਨਾਂ ਦੇ ਲਈ ਹੁੰਦਾ। ਪਰ ਵੋਟਾਂ ਦੇ ਚੱਕਰ ਦੇ ਵਿੱਚ ਸਭ ਨੂੰ ਮੁਫਤ ਦੇ ਗੱਫੇ ਦੇਈ ਚੱਲੋ, ਸਭ ਨੂੰ ਮੋਟਰ ਦੀ ਬਿਜਲੀ, ਸਭ ਨੂੰ ਘਰ ਦੀ ਬਿਜਲੀ, ਸਭ ਨੂੰ ਬੱਸ ਸਫ਼ਰ ਮੁਫਤ ਦੇ ਦਿਓ, ਤੇ ਫਿਰ ਕੀ ਕਰੂਗਾ? ਫਿਰ ਤਾਂ ਵਾਜੇ ਤਾਂ ਵੱਜਣੇ ਹੀ ਆ। ਤੇ ਵਾਜੇ ਭਾਈ ਇਸ ਵੇਲੇ ਵੱਜੇ ਪਏ ਆ ਮਹਿਕਮਿਆਂ ਦੇ, ਤੇ ਉਹਨਾਂ ਨੇ ਆਉਂਦੇ ਸਮੇਂ ਦੇ ਵਿੱਚ ਭਾਈ ਹੋਰ ਵੀ ਭਾਰ ਪਾਉਣੇ ਆ। Punjab ਦੇ ਲੋਕਾਂ ਨੂੰ ਭਾਰ ਸਹਿਣ ਦੀ ਆਦਤ ਨਹੀਂ, ਮੌਜਾਂ ਮਾਣਨ ਦੀ ਆਦਤ ਆ। ਸੋ ਵੇਹਨੇ ਭਾਈ ਅਗਲਾ ਭਾਰ ਕਿਹੜਾ ਪੈਂਦਾ।
ਜੀ ਬਿਲਕੁਲ। ਟਹਿਣਾ ਸਾਹਿਬ, Punjab ਭਰ ਦੇ ਵਿੱਚ ਕਹਿੰਦੇ ਜਿਹੜੇ ਸਰਕਾਰੀ ਡਾਕਟਰਸ ਨੇ ਉਹ ਸਾਰੇ ਹੜਤਾਲ ਦੇ ਉੱਪਰ ਨੇ ਜੀ, ਕਿਉਂ?
ਉਹ ਜੀ ਇਸ ਕਰਕੇ ਹੜਤਾਲ ਦੇ ਉੱਤੇ ਆ ਕਿਉਂਕਿ ਉਹ ਕਹਿੰਦੇ ਜੀ ਸਾਡੀਆਂ ਮੰਗਾਂ ਮੰਨੋ। ਮੰਗਾਂ ਦੇ ਵਿੱਚ ਇੱਕ ਤਾਂ ਗੱਲ ਉਹਨਾਂ ਦੇ ਇਹ ਸ਼ਾਮਲ ਆ ਕਿ ਭਾਈ ਸਾਡੀ ਸੁਰੱਖਿਆ ਹੋਵੇ, ਕਿਉਂਕਿ ਕਿਸੇ ਵੀ ਹਸਪਤਾਲ ਦੇ ਵਿੱਚ ਕਿਸੇ ਨੂੰ ਵੀ ਕੋਈ ਕੁੱਟ ਜਾਂਦਾ ਵੀ ਭਾਈ ਸਾਡੇ ਮਰੀਜ਼ ਦਾ ਤੂੰ ਸਹੀ ਇਲਾਜ ਨਹੀਂ ਕੀਤਾ, ਕੁਛ ਵੀ ਹੋ ਜਾਂਦਾ, ਲੰਘੇ ਵੇਲੇ ਦੇ ਵਿੱਚ ਬੜਾ ਕੁਛ ਹੋਇਆ। ਤੇ ਦੂਜੀ ਗੱਲ ਇਹਦੇ ਵਿੱਚ ਇਹ ਜੀ ਕਿ ਉਹ ਕਹਿੰਦੇ ਸਾਡੀਆਂ ਤਨਖਾਹਾਂ ਵਧਾਓ ਜਾਂ ਜਿਹੜੀ ਜਿਹੜੀਆਂ ਉਹਨਾਂ ਦੀਆਂ ਨਿੱਜੀ ਮੰਗਾਂ ਹੈਗੀਆਂ ਉਹ ਕਹਿੰਦੇ ਸਾਡੀਆਂ ਪੂਰੀਆਂ ਕਰੋ, ਤੇ ਉਹ ਕਹਿੰਦੇ ਫੇਰ ਆ। ਸੋ ਲੰਘੇ ਕੱਲ੍ਹ Punjab ਦੇ ਸਰਕਾਰੀ ਹਸਪਤਾਲਾਂ ਵਿੱਚ ਹੜਤਾਲ ਰਹੀ ਆ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਜਿਹੜੇ ਓ ਪੀ ਡੀ ਆ ਉਹ ਸਰਵਿਸ ਬੰਦ ਕੀਤੀ ਆ ਤੇ ਉਹਨਾਂ ਜਿਹੜੀਆਂ ਬਾਕੀ ਹੈਗੀਆਂ ਜੀ ਐਮਰਜੈਂਸੀ ਵਾਲੀਆਂ ਸਹੂਲਤਾਂ ਉਹ ਬਰਕਰਾਰ ਆ। ਸੋ ਇਸ ਤਰੀਕੇ ਦੇ ਵੇਰਵੇ ਹੁਣ ਸਾਹਮਣੇ ਆਏ ਆ ਜੀ।
ਜੀ ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
Punjab ਦੇ ਵਿੱਚ ਮੌਸਮ ਠੀਕ ਆ ਜੀ। Punjab ਦੇ ਵਿੱਚ ਇਸ ਵੇਲੇ ਅਹ ਗਰਮੀ ਆ। ਅੱਜ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਆ ਤਾਂ ਤਿੱਖੀ ਧੁੱਪ ਆ ਜਿਹੜੀ, ਕਰਾਰੀ ਧੁੱਪ ਆ ਜਿਹੜੀ ਬਾਹਰ ਨਿਕਲੀ ਹੋਈ ਆ। ਮੌਸਮ ਵਿਭਾਗ ਨੇ ਗੱਲ ਕਹੀ ਆ ਕਿ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ Punjab ਦੇ ਵਿੱਚ ਕੁਝ ਥਾਵਾਂ ਤੇ ਕਣੀਆਂ ਪੈਣ ਦੀ ਆਸ ਆ। Punjab ਦੇ ਵਿੱਚ ਜੇ ਤਾਂ ਮੀਂਹ ਪੈ ਜਾਂਦਾ ਤੇ ਤਾਂ ਵੀ ਉਹੀ ਹਾਲ, ਤੇ ਜੇ ਨਹੀਂ ਮੀਂਹ ਪੈਂਦਾ ਤਾਂ ਫਿਰ ਤਾਂ ਵੀ ਉਹੀ ਹਾਲ। Punjab ਦੇ ਵਿੱਚ ਮੀਂਹ ਪੈਣ ਜਾਂ ਨਾ ਪੈਣ ਦੇ ਨਾਲ ਤੇ ਐਤਕੀ ਗਰਮੀ ਘਟਣ ਜਾਂ ਵਧਣ ਦਾ ਸੰਬੰਧ ਨਹੀਂਗਾ। ਜਿਹੜੀਆਂ ਥਾਵਾਂ ਤੇ ਮੀਂਹ ਪਿਆ ਹੁਣ ਤੱਕ, ਉਹਨਾਂ ਥਾਵਾਂ ਦੇ ਉੱਤੇ ਵੀ ਗਰਮੀ ਫੁੱਲ ਬਟਾ ਫੁੱਲ ਆ। ਜਿੱਥੇ ਨਹੀਂ ਪਿਆ ਗਰਮੀ ਤਾਂ ਵੀ ਫੁੱਲ ਬਟਾ ਫੁੱਲ ਆ। ਪਰ ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹ ਕੇ ਹਟਿਆ, ਉਸ ਰਿਪੋਰਟ ਦੇ ਵਿੱਚ ਇਹ ਗੱਲ ਕਹੀ ਗਈ ਸੀ ਵੀ ਐਤਕੀ Punjab ਦੇ ਵਿੱਚ ਪਿਛਲੇ ਵਰਿਆਂ ਦੇ ਮੁਕਾਬਲਤਨ ਬਾਈ ਫੀਸਦੀ ਮੀਂਹ ਘੱਟ ਪਿਆ ਤੇ Punjab ਦੇ ਕਈ ਖੇਤਰ ਐਤਕੀ ਰੈੱਡ ਜ਼ੋਨ ਦੇ ਵਿੱਚ ਰਹੇ ਆ। ਸੋ ਇਹ ਉੱਥੋਂ ਵੇਰਵਾ ਆਇਆ ਸੀ। ਸੋ ਵੇਹਨੇ ਭਾਈ ਕੀ ਬਣਦਾ, ਪਰ ਇਹ ਹੈ ਜੀ ਕਿ ਐਤਕੀ ਮੀਂਹ ਘੱਟ ਪਏ ਆ। ਅੱਜ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਆ ਤਾਂ ਛੱਬੀ ਭਾਦੋਂ ਆ, ਦਿਨ ਵਿਚਾਲੇ ਚਾਰ ਰਹਿ ਗਏ ਆ। ਇਸ ਤੋਂ ਬਾਅਦ ਅੱਸੂ ਦਾ ਮਹੀਨਾ ਚੜ੍ਹ ਜਾਣਾ ਤੇ ਫਿਰ ਵੇਹਨੇ ਭਾਈ ਕੀ ਬਣਦਾ, ਪਰ ਮੀਂਹ ਵਾਲੇ ਦਿਨ ਹੌਲੀ ਹੌਲੀ ਲੱਦੇ ਗਏ ਜੀ।
ਜੀ ਬਿਲਕੁਲ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।